ਦੀ ਦਾ ਖਾਲਸਾ ਵਾਹਿਗੁਰੂ ਦੀ ਖਤੇ ਜੈ ਮਾਤਾ ਜੀ ਜੈ ਮस्तान ਜੈ ਫਕਰ ਫਕੀਰਾ ਨੇ ਮੈਂ ਬੋਲ ਰਿਹਾ ਮਹੰਤ ਪਾਪਾ ਈਸ਼ੂ ਨਾਥ ਮੋਕੇ ਸ਼ਹਿਰ ਵਾਲਾ ਜੋ ਭਾਈ ਥੋੜੇ ਜਿ ਪਿਛਲੇ ਦਿਨਾਂ ਤੋਂ ਸਾਡਾ ਬਵਾਦ ਚੱਲ ਚੱਲ ਰਿਹਾ ਸੀਗਾ ਭਾਈ ਮੰਨਜੀਤ ਸਿੰਘ ਜੀ ਦੇ ਨਾਲ ਹੈ ਨਾ ਉਹ ਅੱਜ ਸਾਡਾ ਸਾਰਾ ਖਤਮ ਹੋ ਚੁੱਕਿਆ ਹੈ ਜੇ ਸਾਡੇ ਦਿਲ ਮਿਲ ਗਿਆ ਜੀ ਜੋ ਇਹਨਾਂ ਨੇ ਆਪਣੀ ਜ਼ੁਬਾਨ ਚੋਂ ਗਲਤ ਸੱਗਾ ਵਾਲੀ ਬੋਲੀ ਸੀਗੀ ਉਹ ਅੱਜ ਮੈਂ ਵਾਪਸ ਲੈ ਰਹੀਆਂ ਜੀ ਫਿਰ ਦੂਸਰੇ ਨੰਬਰ ਤੇ ਜੋ ਦੁਨੀਆ ਮੇਰੇ ਤੇ ਰੋਪ ਲਗਾ ਰਹੀ ਹੈ ਕਿ ਭਾਈ ਬਾਬੇ ਨੂੰ 50000 ਰੁਪਏ ਦਾ 1 ਲੱਖ ਪਾਤਾ 2 ਲੱਖ ਪਾਤਾ ਉਹ ਸਾਰੇ ਮੇਰੇ ਨਾਮ ਤੋਂ ਫੇਕ account ਬਣਾ ਕੇ ਪੈਸੇ ਲੈਤੇ ਜਾ ਰਹੇ ਆ ਜੀ ਜੋ ਵੀ ਪੈਸੇ account ਦੇ ਵਿੱਚ ਪਾ ਰਹੇ ਆ ਜੀ ਉਹ ਆਪਣਾ ਆਪ ਜ਼ਿੰਮੇਵਾਰ ਹੋਗਾ ਉਹਦੇ ਵਿੱਚ ਮੈਂ ਕੋਈ ਜ਼ਿੰਮੇਵਾਰ ਨਹੀਂ ਅੱਜ ਤੋਂ ਬਾਅਦ ਜੋ ਪਹਿਲਾ ਵੀਡੀਓ ਪਾਤੀਆਂ ਬੀੜੀਆਂ ਵਾਲੀਆਂ ਸਿੱਟਾਲੀਆਂ ਜੋਗੀਆਂ ਤੋਂ ਖਨਾਮੀਆਂ ਹੋਈਆਂ ਗਲਤੀਆਂ ਹੋਈਆਂ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮ ਦੇ ਵਿੱਚ ਜਾ ਕੇ ਮਾਫੀ ਮੰਗ ਲਈ ਸੀ ਜੀ ਅੱਜ ਤੋਂ ਬਾਅਦ ਮੇਰੇ ਕੋਈ ਵੀਡੀਓ ਅਪਲੋਡ ਨਹੀਂ ਹੋਊਗੀ ਨਾ ਪੌਲ ਨਾਲੀ ਹੋਊਗੀ ਨਾ ਬਚਨ ਨਾਲੀ ਹੋਊਗੀ ਨਾ ਪੁਛਾ ਨਾਲੀ ਹੋਊਗੀ ਹਮ ਜੈ ਮਾਤਾ ਦੀ ਜੈ ਜੈ ਕਿਹਾ ਬਾਬਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਜਨ ਹੈ ਮਾਨਯੋਗ ਪ੍ਰਸ਼ਾਸਨ ਡੀਐਸਪੀ ਮੋਗਾ ਉਹਨਾਂ ਦੇ ਦਫ਼ਤਰ ਵਿੱਚ ਆਪਾਂ ਬੈਠੇ ਹੋਏ ਹਾਂ ਸੋ ਇੱਕ ਜਿਹੜੀ ਰਿਪੋਰਟ ਤੋਂ ਨਹਿਮ ਚੱਲੀ ਸੀ ਪਖੰਡ ਭਜਾਓ ਪੰਜਾਬ ਬਚਾਓ ਸੋ ਉਹਦੇ ਵਿੱਚ ਜਿਹੜੇ ਮੋਗਾ ਵਾਲੇ ਸ਼ਿਵਨਾਥ ਜੀ ਉਹਨਾਂ ਦਾ ਜਿਹੜਾ ਨਾਮ ਸਾਡੇ ਕੋਲੇ ਆਇਆ ਸੀ ਸੋ ਕਾਫੀ ਲੋਕਾਂ ਦੀ ਸ਼ਿਕਾਇਤ ਸੀ ਔਰ ਉਹਦੇ ਵਿੱਚ ਜਿਵੇਂ ਸ਼ਿਵਨਾਥ ਜੀ ਉਹਨਾਂ ਨੇ ਵੀ ਦੱਸ ਦਿੱਤਾ ਵੀ ਮੇਰੇ ਨਾਂ ਤੇ ਫੇਕ ਅਕਾਊਂਟ ਬਹੁਤ ਖੁੱਲੇ ਜਾ ਰਹੇ ਨੇ ਔਰ ਖੁੱਲੇ ਵੀ ਹੋਏ ਨੇ ਤੇ ਲੋਕੀ ਲੱਖਾਂ ਰੁਪਏ ਉਹਦੇ ਵਿੱਚ ਪਾ ਚੁੱਕੇ ਨੇ ਔਰ ਜੇ ਕਿਸੇ ਨੇ ਇਹਨਾਂ ਨੂੰ ਕੋਈ ਬਾਈ ਹੈਂਡ ਪੈਸੇ ਦਿੱਤੇ ਹੈ ਉਹ ਮਾਨਯੋਗ ਡੀਐਸਪੀ ਮੋਗਾ ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨਾਲ ਜਿਵੇਂ ਵੀ ਤੁਹਾਡਾ ਜੇ ਕੋਈ ਲੈਨ ਦੇ ਰਿਹਾ ਹੋਵੇ ਉਹ ਜੀ। ਸੋ ਉਹਦੇ ਵਿੱਚ ਜਿਹੜੀ ਪਖੰਡ ਭਜਾਓ ਦੀ ਮਹਿੰਮ ਚੱਲ ਰਹੀ ਸੀ। ਸੋ ਕਾਫੀ ਦਿਨਾਂ ਦੀਆਂ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਇਹਨਾਂ ਵੱਲੋਂ ਅਪਲੋਡ ਹੋਈਆਂ ਸੀ। ਕੁਝ ਅਸੀਂ মিডিਆ ਦੇ ਨਾਲ ਗੱਲ ਕਰਦੇ ਸੀ ਗੱਲਬਾਤ। ਸੋ ਉਹਦੇ ਵਿੱਚ ਅੱਜ ਸ਼ਿਵਨਾਥ ਜੀ ਔਰ ਉਹਨਾਂ ਦੇ ਨਾਲ ਕੁਝ ਸਹਾਇਕਾਏ ਨੇ ਔਰ ਕੁਝ ਸਾਧੂ ਸੰਤਰੀ ਆਏ ਨੇ। ਔਰ ਸਾਡੀਆਂ ਸਿੱਖ ਜਥੇਬੰਦੀਆਂ ਦੇ ਆਗੂ ਵੀ ਆਏ। ਸੋ ਇੱਥੇ ਇੱਕ ਤੇ ਜੋ ਸ਼ਿਵਨਾਥ ਵੱਲੋਂ ਬਾਬਾ ਜੀ ਹੈ ਉਹਨਾਂ ਵੱਲੋਂ ਮੇਰੇ ਤੇ ਦੋਸ਼ ਲਾਇਆ ਗਿਆ ਸੀ ਕਿ ਬੱਚੇ ਨਾਲ ਕੋ ਕਰਮ ਕਰਨ ਦਾ। ਉਹ ਜਿਹੜੇ ਲਫ਼ਜ਼ ਇਹਨਾਂ ਨੇ ਹੁਣ ਵਾਪਸ ਲਏ ਆ ਮਾਫੀਨਾਮਾ ਜਿਹੜਾ। ਸੋ ਇੱਕ ਜਿਹੜੀਆਂ ਵੀਡੀਓ ਬਹੁਤ ਅਪਲੋਡ ਹੋਈਆਂ ਸੀ ਜਿਦੇ ਕਰਕੇ ਸਰੋਂ ਲੋਕਾਂ ਦੀ ਸ਼ਿਕਾਇਤ ਸੀ ਵੀ ਇਹਨਾਂ ਦੇ ਨਾਲ ਸਵਾਲ ਜਵਾਬ ਕੀਤੇ ਜਾਣ। ਸੋ ਉਹ ਵੀਡੀਓ ਦੇ ਵਿੱਚ ਕਾਫੀ ਜੋ ਵੀ ਚਲੋ ਆਪ ਸ਼ਬਦ ਇਹਨਾਂ ਵੱਲੋਂ ਬੋਲੇ ਗਏ ਸੰਗਤ ਨੂੰ ਜਾਂ ਉਹ ਜੋ ਸਿਗਰਟ ਦਾ ਪੀਣਦੇ ਦੀਆਂ ਵੀਡੀਓ ਉਸ ਚੀਜ਼ ਦੀ ਇਹਨਾਂ ਨੇ ਚਲੋ ਆਪਣੀ ਜਿਹੜੇ ਲੱਜ ਜਾਏ ਉਹ ਵਾਪਸ ਲੈ ਲਏ ਨੇ ਮੁਆਫੀ ਲਈ ਹੈ ਤਾਂ ਅੱਗੇ ਤੋਂ ਇਹ ਜਿਹੜੀਆਂ ਵੀਡੀਓ ਕੋਈ ਵੀ ਅਪਲੋਡ ਨਹੀਂ ਕਰਨਗੀਆਂ ਨਸ਼ੇ ਨੂੰ ਬਿਲਕੁਲ ਪ੍ਰਮੋਟ ਨਹੀਂ ਹੋਊਗਾ ਕਿਉਂਕਿ ਦੇਵੀ ਦੇਵਤੇ ਜਿਹੜੇ ਸਾਰੇ ਸਰਕਾਰ ਦੇ ਉਹ ਨੇ ਇੱਕ ਉਥੇ ਸੱਚੀਆਂ ਜੋਤਾਂ ਜਲਦੇ ਨੇ ਜਿੱਥੇ ਵੀ ਆਪਾਂ ਭਾਵੇਂ ਘਰ ਚ ਲਾਉਨੇ ਆ ਤੋ ਉਥੇ ਕੋਈ ਵੀ ਇਹੋ ਜਿਹਾ ਨਸ਼ਾ ਜਿਹੜਾ ਪ੍ਰਮੋਟ ਹੋ ਰਿਹਾ ਵੀਡੀਓ ਰਾਹੀਂ ਕੋਈ ਵੀ ਗੱਲਾਂ ਬਾਤਾਂ ਜਿਹੜੀਆਂ ਸੰਗਤ ਦੇ ਵਿੱਚ ਨਹੀਂ ਆਉਂੀਆਂ ਪ੍ਰਮੋਟ ਜਿਹਦੇ ਨਾਲ ਸੰਗਤ ਦੀ ਭਾਵਨਾ ਨੂੰ ਥੇਸ ਪਹੁੰਚੇ ਜੀ ਸੋ ਇਸ ਸੰਬੰਧੀ ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਇਕੱਤਰਤ ਹੋਏ ਆ ਸੋ ਕੁਝ ਜਿਵੇਂ ਲੋਕਾਂ ਦੀਆਂ ਚਲੋ ਸ਼ਿਕਾਇਤਾਂ ਸੀਗੀਆਂ ਵੀ ਕੁਝ ਅ ਪਖੰਡਵਾਦ ਨੂੰ ਲੈ ਕੇ ਸੋ ਇਦਾਂ ਦੀਆਂ ਸਾਰੀਆਂ ਜਿਹੜੀਆਂ ਵੀਡੀਓ ਆ ਉਹ ਜਿਹੜੀਆਂ ਬਿਲਕੁਲ ਨਹੀਂ ਸੋਸ਼ਲ ਮੀਡੀਆ ਤੇ ਆਉਣਗੀਆਂ ਔਰ ਇੱਕ ਸੱਚੀ ਸੁੱਤੀ ਜਿਹੜੀ ਸੇਵਾ ਹੈ ਉਹ ਹਰ ਇਨਸਾਨ ਕਰ ਸਕਦਾ ਮੈਂ ਪਹਿਲਾਂ ਤੋਂ ਵੀ ਬੇਨਤੀਆਂ ਕੀਤੀਆਂ ਹੈ ਵੀ ਨਾ ਅਸੀਂ ਗੱਦੀ ਨੂੰ ਚੱਕ ਰਹੇ ਹਾਂ ਨਾ ਅਸੀਂ ਧਰਮ ਦੇ ਖਿਲਾਫ ਬੋਲ ਰਹੇ ਹਾਂ ਔਰ ਨਾ ਹੀ ਸਾਡਾ ਕੋਈ ਦੁਖੀ ਹੈ ਨਾ ਹੀ ਸ਼ਿਵਨਾਥ ਦੁਖੀ ਹੈ ਨਾ ਕੋਈ ਹੋਰ ਬਾਬਾ ਦੁਖੀ ਹੈ ਅਸੀਂ ਸਾਰੇ ਚਲੋ ਰਲ ਮਿਲ ਕੇ ਇੱਕ ਪਖੰਡ ਨੂੰ ਦੂਰ ਕਰਨਾ ਚਾਹੁੰਦੇ ਸੀ ਸੋ ਇਸ ਕਰਕੇ ਬੇਨਤੀ ਹੈ ਵੀ ਚਲੋ ਜੋ ਵੀ ਸ਼ਿਵਨਾਥ ਜੀ ਆਏ ਨੇ ਤੇ ਅੱਜ ਸਾਨੂੰ ਫਰੀਦਪੁਰ ਤੋਂ ਬੁਲਾਇਆ ਗਿਆ ਡਿਪਟੀ ਸਾਹਿਬ ਦੇ ਦਫ਼ਤਰ ਬੈਠੇ ਆ ਇੱਕ ਸੰਗਤ ਔਰਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਪਿਛਲੇ ਦਿਨੀ ਵੀ ਬਾਬਾ ਜੀ ਨੇ ਮਾਫੀ ਨਾਮਾ ਲਿਆ ਸੀ ਅੱਜ ਵੀ ਸਤਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਮੁੱਚੇ ਧਰਮਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਨੇ ਮਾਫੀ ਲਈ ਹੈ ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ